ਗੁਰੂ ਸਾਹਿਬ ਨੇ ਜੋ ਮੈਨੂੰ ਬਖਸ਼ਿਆ ਮੇਰੇ ਸਰੀਰ ਦੇ ਵਿੱਚ, ਮੈਂ ਉਹੀ ਤੁਹਾਨੂੰ ਦੱਸ ਰਿਹਾ। ਮੈਨੂੰ ਦੂਜੇ ਨਾਲ ਕੋਈ ਮਤਲਬ ਨਹੀਂ ਹੈਗਾ ਉਹ ਕੀ ਕਰ ਰਿਹਾ। ਹਾਂ, ਗੁਰਬਾਣੀ ਦੇ ਉੱਤੇ ਥੋਪ ਕੇ ਕੋਈ ਬੰਦਾ ਇਹ ਕਹੇ ਵੀ ਮੈਂ ਆਹ ਕਰ ਦਿੱਤਾ, ਇਦਾਂ ਹੀ ਹੋਣੀ ਆ, ਨਾ, ਜੋ ਮੈਂ ਕਰ ਰਿਹਾ ਇਹਦੇ ਉੱਤੋਂ ਪਤਾ ਨਹੀਂ ਕਿੰਨਾ ਪ੍ਰਕਾਸ਼ ਹੋਣਾ, ਯਾਦ ਰੱਖਿਓ। ਪਰ ਜਿਹੜੀ ਵੀ ਮੈਂ ਗੱਲ ਕਰ ਰਿਹਾ, ਨਾ ਇਹ ਵੇਦਾਂ ਦੇ ਨਾਲ ਜੁੜਨੀ ਆ, ਨਾ ਇਹ ਮਨੂ ਸਮ੍ਰਿਤੀਆਂ ਦੇ ਨਾਲ ਜੁੜਨੀ ਆ, ਨਾ ਇਹ 18 ਪੁਰਾਣਾਂ ਦੇ ਨਾਲ ਜੁੜਨੀ ਆ, ਨਾ ਇਹ 52 ਉਪਨਿਸ਼ਦਾਂ ਦੇ ਨਾਲ ਜੁੜਨੀ ਆ, ਨਾ ਰਾਮਚਰਿਤਰ ਮਾਨਸ ਦੇ ਨਾਲ ਜੁੜਨੀ ਆ। ਜੁੜਨੀ ਕਿਹਦੇ ਕਿਹਦੇ ਨਾਲ ਹੈ? ਕਿਹਦੇ ਨਾਲ ਜੁੜਨੀ ਆ? ਇਹ ਅੱਲਾ ਦੇ ਨਾਲ ਜੁੜਨੀ ਆ, ਇਹ ਰਾਮ ਦੇ ਨਾਲ ਜੁੜਨੀ ਆ। ਦਿਮਾਗ 'ਚ ਰੱਖਿਓ, ਇਹ ਅੱਲਾ ਦੇ ਨਾਲ ਜੁੜਨੀ ਆ, ਇਹ ਰਾਮ ਦੇ ਨਾਲ ਜੁੜਨੀ ਆ, ਗੋਡ ਦੇ ਨਾਲ ਜੁੜਨੀ ਆ। ਕਿਉਂ ਕਿ ਉਹ ਕੁਦਰਤ ਦੇ ਵਿੱਚ ਆ। ਹਰ ਇੱਕ ਇਨਸਾਨ ਕੁਦਰਤ ਦੇ ਵਿੱਚ ਆ, ਔਰ ਕੁਦਰਤ ਦੇ ਵਿੱਚ ਰਹਿ ਕੇ ਜਦੋਂ ਕੁਦਰਤ ਨੂੰ ਮਨੁੱਖ ਛੱਡਦਾ ਆ ਤੇ ਫਿਰ ਉਹ ਕਬੀਰ ਗੁੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਜਦੋਂ ਮਾਰਿਆ ਸਤਿਗੁਰ ਬਾਣ। ਜਦੋਂ ਪਰਮਾਤਮਾ ਨੂੰ ਛੱਡਦਾ ਆ, ਫਿਰ ਉਹ ਰੱਬ ਵੱਲੋਂ ਗੁੰਗਾ ਹੋ ਜਾਂਦਾ, ਰੱਬ ਵੱਲੋਂ ਬਹਿਰਾ ਹੋ ਜਾਂਦਾ, ਫਿਰ ਉਹਨੂੰ ਰੱਬ ਦੀ ਗੱਲ ਕੋਈ ਸੁਣਾਈ ਨਹੀਂ ਦਿੰਦੀ। ਕਹਿ ਲਵਾਂ ਕਿ ਆਪਣੀ ਆਤਮ ਜਿਹੜੀ ਸ਼ਕਤੀ ਆ ਉਹਦੀ ਕੋਈ ਸੁਣਾਈ, ਅੰਦਰਲੀ ਗੱਲ ਉਹ ਸੁਣਨ ਨੂੰ ਤਿਆਰ ਨਹੀਂ ਹੁੰਦਾ, ਕਿਉਂਕਿ ਉਹਨੂੰ ਕੋਈ ਬਾਹਰ ਗੁਰੂ ਸਾਹਮਣੇ ਬੈਠਾ ਦਿਸ ਪਿਆ ਆ। ਹੁਣ ਇਹ ਜਿਹੜੇ ਸ਼ਬਦ ਲਿਖੇ ਹੋਏ ਆ, ਦਿਮਾਗ 'ਚ ਰੱਖਿਓ, ਗੰਗਾ ਕੀ ਲਹਿਰ ਮੇਂ, ਗੰਗਾ ਕੀ ਲਹਿਰ, ਗੰਗਾ ਕੀ ਲਹਿਰ ਮੇਂ ਮੇਰੀ ਟੂਟੀ ਜੰਜੀਰ। ਹੁਣ ਆਪਾਂ ਜਿਹੜਾ ਗੱਗਾ ਆ, ਜਦੋਂ ਆਪਾਂ ਪੜ੍ਹਦੇ ਆ, ਧਿਆਨ ਰੱਖਿਓ ਸਾਧ ਸੰਗਤ ਜੀ, ਮੈਂ ਇੱਥੇ ਲਿਖ ਹੀ ਦਿੰਦਾ। ਹੁਣ ਜਦੋਂ ਆਪਾਂ ਊੜਾ ਲਿਖਦੇ ਆ, ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਇਹ ਗੱਗਾ। ਦਿਮਾਗ 'ਚ ਰੱਖਿਓ, ਗੱਗਾ ਲਿਖਤਾ, ਬਸ ਪਤਾ ਲੱਗ ਗਿਆ ਜੀ ਗੱਗਾ। ਹੁਣ ਇੱਥੇ ਆਉਂਦਾ ਊੜੇ ਤੇ ਆਉਂਦਾ 1, ਇੱਥੇ ਹੈਗਾ 2, ਇੱਥੇ ਹੈਗਾ 3, ਇੱਥੇ ਹੈਗਾ 4, ਇੱਥੇ ਹੈਗਾ 5, ਇੱਥੇ ਹੈਗਾ 6, ਇੱਥੇ ਹੈਗਾ 7, ਇੱਥੇ ਆ ਗਿਆ 8। ਹੁਣ ਆਪਾਂ ਇਹ 35 ਅੱਖਰ ਜਿਹੜੇ ਆ ਜਦੋਂ ਆਪਾਂ ਪੜ੍ਹਦੇ ਆ, ਹੁਣ 8 ਤੇ ਆਪਾਂ ਥੱਲੇ ਲਿਖਾਂਗੇ ਇਹਦੇ 8, ਗੱਗੇ ਦੇ ਥੱਲੇ ਲਿਖਾਂਗੇ 8, ਫੇਰ ਗੱਗੇ ਦੇ ਥੱਲੇ ਲਿਖਾਂਗੇ 8। ਦਿਮਾਗ 'ਚ ਰੱਖਣੀਆਂ ਗੱਲਾਂ ਜੀ ਇਹ। ਹੁਣ ਇਹ ਜਿਹੜੇ 8 8 ਆ, ਠੀਕ ਹੈ। ਹੁਣ ਇੱਥੇ ਇਹਨਾਂ ਨੂੰ ਆਪਾਂ ਕੀ ਕਰਾਂਗੇ, ਇਹਨੂੰ ਕਰਾਂਗੇ ਆਪਾਂ ਜਮ੍ਹਾਂ। ਜਦੋਂ ਜਮ੍ਹਾਂ ਕਰਾਂਗੇ ਤਾਂ ਇਹ ਬਣ ਜਾਣਗੇ ਕਿੰਨੇ?
16। ਇਹ ਕਿੰਨੇ ਬਣ ਗਏ ਜੀ? 16। ਹੁਣ ਕਬੀਰ ਸਾਹਿਬ ਕਹਿੰਦੇ ਆ ਵੀ ਇੱਕ ਗੰਗਾ ਜਿਹਨੂੰ ਬ੍ਰਾਹਮਣ ਮੰਨਦਾ ਸੀ, ਹਨਾ, ਉਸ ਗੰਗਾ ਦਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਖੰਡਨ ਕੀਤਾ ਹੋਇਆ ਹੈ। ਕਾਹਦੇ ਵਿੱਚ? ਬਾਣੀ ਦੇ ਵਿੱਚ। ਨਾਗਰ ਜਨਾ ਮੇਰੀ ਜਾਤ ਬਖਿਆਨ ਚਮਾਰੰ, ਹਿਰਦੇ ਨਾਮ ਗੋਬਿੰਦ ਗੁਣ ਸਾਰੰ। ਸੁਰਸਰੀ ਸਲਲ ਬਰੂਨੀ ਰੇ ਕਰਤ ਨਹੀਂ ਪਾਨੰ। ਹੋ ਸਕਦਾ ਸਾਹਿਬ ਜੀ ਅੱਗੇ ਪਿੱਛੇ ਨਾ ਹੋ ਗਿਆ ਸ਼ਬਦ, ਹੈ ਤੇ ਇਸ ਤਰ੍ਹਾਂ ਹੀ ਹੈ, ਪਰ ਹੋ ਸਕਦਾ ਅੱਗੇ ਪਿੱਛੇ ਹੋ ਗਿਆ, ਕੋਈ ਨਹੀਂ, ਧਿਆਨ ਰੱਖਿਓ। ਮੈਂ ਤੁਹਾਨੂੰ ਦੱਸਦਾ ਰਹਿੰਦਾ ਸਾਧ ਸੰਗਤ ਜੀ, ਮੈਂ ਟਾਈਮ ਜਿੰਨਾ ਕੁ ਹੁੰਦਾ ਮੇਰੇ ਕੋਲ ਓਨਾ ਪੜ੍ਹਦਾ ਮੈਂ, ਠੀਕ ਹੈ। ਅੱਛਾ, ਹੁਣ ਹੈਗੇ 16। ਹੁਣ ਗੁਰੂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਆ ਕਿ ਜੇ ਕੋਈ ਗੰਗਾ ਦੇ ਸਭ ਤੋਂ ਪਵਿੱਤਰ ਜਿਹੜੀ ਆ ਉਹ ਗੰਗਾ ਨੂੰ ਮੰਨਦੇ ਆ, ਜਿਹੜੇ ਤੁਹਾਡੇ ਲਾਗੇ ਬੈਠੇ ਆ ਰਾਜਾ ਜੀ, ਪੰਡਤ ਲੋਕ, ਇਹ ਸਭ ਤੋਂ ਪਵਿੱਤਰ ਗੰਗਾ ਨੂੰ ਮੰਨਦੇ ਆ, ਪਰ ਗੰਗਾ ਦੇ ਨਾਮ ਦੇ ਉੱਤੇ ਇਹ ਧੰਦਾ ਕਰਦੇ ਨੇ, ਇਹ ਗੰਗਾ ਦੇ ਨਾਮ ਦੇ ਉੱਤੇ ਸ਼ਰਾਬਾਂ ਪੀਂਦੇ ਨੇ, ਇਹ ਮੰਦਰਾਂ 'ਚ ਦਾਨ ਕਰਾਉਂਦੇ ਨੇ ਸ਼ਰਾਬਾਂ, ਪੀਣੀਆਂ ਇਹਨਾਂ ਨੇ ਆਪ ਹੁੰਦੀਆਂ, ਨਾਮ ਰੱਬ ਦਾ ਲੈਂਦੇ ਨੇ। ਤੇ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਮੁਲਾਕਾਤ ਕਬੀਰ ਸਾਹਿਬ ਨਾਲ ਹੁੰਦੀ ਆ, ਕਬੀਰ ਸਾਹਿਬ ਨੂੰ ਜਦੋਂ ਇਹ ਸਮਝ ਆਉਂਦੀ ਆ ਕਿ ਜਿਹੜੇ ਇਸ ਭਾਰਤ ਦੇ ਲੋਕ ਆ, ਉਹਨਾਂ ਦੇ ਹਾਲਾਤ ਕਿੱਦਾਂ ਦੇ ਸੀ, ਉਹ ਕਿਸ ਤਰ੍ਹਾਂ ਰਹਿੰਦੇ ਸੀ, ਕੀ ਕਰਦੇ ਸੀ, ਕਿਉਂਕਿ ਕਬੀਰ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੱਲਾ ਦੀ ਗੱਲ ਬਹੁਤ ਜ਼ਿਆਦਾ ਆ, ਅੱਲਾ ਦੇ ਨਾਲ ਬਹੁਤ ਗੱਲਾਂ, ਕਿਉਂਕਿ ਕਬੀਰ ਸਾਹਿਬ ਬਾਬਾ ਫਰੀਦ ਜੀ ਨੂੰ ਪਹਿਲਾਂ ਪੜ੍ਹਦੇ ਸੀ। ਬਾਬਾ ਫਰੀਦ ਜੀ ਦੀ ਬਾਣੀ ਉਹਨਾਂ ਦੇ ਘਰ ਪੜ੍ਹੀ ਜਾਂਦੀ ਸੀ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ, ਬਾਣੀ ਦੇ ਵਿੱਚ ਲਿਖਿਆ ਹੋਇਆ, ਕੋਲੋਂ ਨਹੀਂ ਮੈਂ ਕਹਿਣਾ ਕੁਛ ਵੀ, ਜੋ ਵੀ ਵਿੱਚ ਲਿਖਿਆ ਹੋਇਆ। ਜਿਸ ਵੇਲੇ ਉਹਨਾਂ ਦੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਨਾਲ ਹੁੰਦੀ ਆ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੂਰੇ ਪੂਰੇ ਭਾਰਤ ਦੇ ਵਿੱਚ, ਇਹ ਹਿੰਦੁਸਤਾਨ ਕਹਿੰਦੇ ਮੈਂ ਭਾਰਤ ਵਰਤ ਆਂ, ਪੁਰਾਤਨ ਸਮੇਂ ਤੋਂ ਭਾਰਤ ਆ, ਭਾਰਤ ਹੀ ਰਹਿਣਾ ਹੈ, ਠੀਕ ਹੈ ਨਾ? ਕੋਈ ਜੋ ਮਰਜ਼ੀ ਕਰੀ ਜਾਵੇ, ਉਹਨਾਂ ਸਾਨੂੰ ਕੋਈ ਲੈਣਾ ਦੇਣਾ ਨਹੀਂ, ਠੀਕ ਹੈ। ਔਰ ਪੁਰਾਤਨ ਸਮੇਂ ਤੋਂ ਜਦੋਂ ਜਿੱਦਾਂ ਜਿੱਦਾਂ ਵੀ ਗੱਲ ਚੱਲਦੀ ਆਈ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਜੋ ਵੀ ਹੋਇਆ, ਉਹ ਸਾਰੇ ਨੂੰ ਦੁਬਾਰਾ ਫਿਰ ਸਾਡੇ ਪੁਰਖਿਆਂ ਦਾ ਇਤਿਹਾਸ ਸਤਿਗੁਰੂ ਰਵਿਦਾਸ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਾ ਰਿਪੀਟ ਕੀਤਾ ਹੋਇਆ। ਜਿਹੜੇ ਜਿਹੜੇ ਧਰਮ, ਜਿਹੜੀਆਂ ਜਿਹੜੀਆਂ ਕੁਲਾਂ, ਕਬੀਲੇ, ਜਿਹੜੇ ਜਿਹੜੇ ਵੀ ਬ੍ਰਾਹਮਣ ਦੇ ਗੁਲਾਮ ਹੋਏ ਸੀ, ਉਹਨਾਂ ਦੇ ਘਰਾਂ ਦੇ ਵਿੱਚ ਬਾਣੀ ਪਹੁੰਚਾਉਣ ਦਾ ਕੰਮ ਕੀਤਾ ਸਤਿਗੁਰੂ ਰਵਿਦਾਸ ਮਹਾਰਾਜ ਨੇ। ਉਹਨਾਂ ਨੂੰ, ਉਹਨਾਂ ਦੇ ਜਾਦਵ ਲੋਕ ਸੀ, ਜਿਹੜੇ ਜਾਦਵ ਲੋਕ ਆ, ਉਹਨਾਂ ਦੇ ਘਰਾਂ ਵਿੱਚ ਵੀ ਬ੍ਰਾਹਮਣ ਦਾ ਪ੍ਰਭਾਵ ਆ। ਜਿਹੜੇ ਜਾਦਵ ਲੋਕ ਆ, ਉਹਨਾਂ ਦੇ ਘਰਾਂ 'ਚ ਬਾਹਰ। ਹੁਣ ਸਤਿਗੁਰ ਨਾਮਦੇਵ ਜੀ ਕਹਿੰਦੇ ਆ ਨਾ, ਹੂੰ ਜਾਦਵ ਰਾਇਆ ਛੀਪੇ ਕੇ ਕਾਹੇ ਕੋ ਆਇਆ। ਹੁਣ ਇਹ ਜਿਹੜੀ ਗੱਲ ਆ, ਹੁਣ ਵੀ ਮੈਂ ਜਾਦਵ ਸੀ, ਮੈਂ ਛੀਪੇ ਦੇ ਕਿਉਂ ਜਨਮ ਲੈ ਲਿਆ? ਹੈਨਾ? ਵੀ ਮੈਨੂੰ ਹੁਣ ਗੁਰੂ ਸਾਹਿਬ ਉੱਥੇ ਸਵਾਲ ਕਰਦੇ ਵੀ ਜਿੱਥੇ ਮਰਜ਼ੀ ਤੂੰ ਜੰਮਿਆ, ਉਹਦਾ ਕੋਈ ਲੈਣਾ ਦੇਣਾ ਨਹੀਂ, ਪਰ ਤੂੰ ਕਰਨਾ ਕੀ ਆ ਉਹ ਦੇਖ।